ਸ਼ੰਭੂ ਬਾਰਡਰ ਅਤੇ ਖਰੋਰੀ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਅਤੇ ਇਸ ਅੰਦੋਲਨ ਨੂੰ 22 ਦਿਨ ਹੋ ਚੁਕੇ ਨੇ ਤੇ ਇਸ ਦੌਰਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਨ ਸਿੰਘ ਪੰਦੇ ਰਾਜ ਅੰਮ੍ਰਿਤਸਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ ਅਤੇ ਉਹਨਾਂ ਨੇ ਕਿਸਾਨੀ ਅੰਦੋਲਨ ਦੀ ਚੜ੍ਹਦੀ ਕਲਾ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਵੀ ਕੀਤੀ ਹੈ। ਦੇਖੋ ਗੁਰੂ ਰਾਮਦਾਸ ਦੇ ਘਰ ਪਹੁੰਚੇ ਅੱਜ ਮੋਰਚਾ ਦੇ ਚ ਸ਼ੰਭੂ ਦੇ ਖਨੌਰੀ ਵਿੱਚ ਚੱਲਦੇ ਆ 22ਵਾਂ ਦਿਨੇ ਆ। ਤੋਂ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅੱਜ ਅਰਦਾਸ ਕਰਨ ਹੈਗੇ। ਸਤਗੁਰ ਗਾੜੀ ਅਰਦਾਸ ਕਰਾਂਗੇ ਵੀ ਮੋਦੀ ਸਰਕਾਰ ਨੂੰ ਅਕਲ ਬਖਸ਼ੇ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ। ਔਰ ਨਹੀਂ ਤਾਂ ਫਿਰ ਕਿਸਾਨਾਂ ਮਜ਼ਦੂਰਾਂ ਨੂੰ ਬਲ ਬਖਸ਼ੇ ਵੀ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ। ਜਿੱਦਾਂ ਪੂਰੀ ਦੁਨੀਆ ਦੇ ਦੇਸ਼ ਭਰ ਦੇ ਲੋਕਾਂ ਵੱਲੋਂ ਸਾਨੂੰ ਜਿਹੜਾ ਵਾ ਇਹ ਸਪੋਰਟ ਮਿਲ ਰਹੀ ਸੀ ਧੰਨਵਾਦ ਕਰਦੇ ਆ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜਾ ਵਾ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਹੋ ਰਹੀ ਆ ਸੋ ਸਾਰਿਆਂ ਦਾ ਧੰਨਵਾਦ ਅਸੀਂ ਇਹ ਵੀ ਕਹਿਣਾ ਚਾਹਾਂਗੇ ਵੀ ਹਰ ਐਤਵਾਰ ਦੇ ਐਤਵਾਰ ਜਿਹੜੇ ਮਲਾਜ਼ਮ ਨੇ ਆਮ ਸ਼ਹਿਰੀ ਨੇ ਦੁਕਾਨਦਾਰ ਨੇ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਸ਼ੰਭੂ ਜਾਂ ਖਨੌਰੀ ਮੋਰਚੇ ਦੇ ਵਿੱਚ ਹਾਜ਼ਰੀ ਜ਼ਰੂਰ ਲਾਉਣ ਇਹ ਇਹ ਸਾਡੀ ਜ਼ਰੂਰਤ ਹੋਊਗੀ ਅਸੀਂ ਗੁਰੂ ਰਾਮਦਾਸ ਦੇ ਘਰ ਅੱਜ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨਾ ਹੈ ਦਿੱਲੀ ਜਾਲ ਵਾਸੀ ਕਿਸਾਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ ਦੀ ਇੱਕ ਦੇਖਿਆ ਜਾ ਰਿਹਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਬਣੇ ਜੀ ਉਹ ਇੱਕਦਮ ਬੈਰੀਗੇਟ ਕੀਤਾ ਮਤਲਬ ਬਾਰਡਰ ਦੇ ਟਾਈਪ ਲੱਗ ਰਿਹਾ ਜਿੱਦਾਂ ਕੋਈ ਜੋ ਹਾਲਾਤ ਪਹਿਲਾਂ ਵੀ ਵੇਖਣ ਨੂੰ ਮਿਲੇ ਆ ਜਿਸ ਤਰੀਕੇ ਨਾਲ ਸਰਕਾਰ ਦਾ ਤਸ਼ੱਦਦ ਕਿਸਾਨਾਂ ਦੇ ਉੱਤੇ ਹੋ ਰਿਹਾ ਦੇਖੋ ਹਰੇਕ ਨਾਗਰਿਕ ਨੂੰ ਸਾਡੇ ਨੂੰ ਅਧਿਕਾਰ ਹੈ ਵੀ ਅਸੀਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਸਕੀਏ ਇਹ ਐਂ ਲੱਗਦਾ ਜਿਵੇਂ ਕਮੰਤਰੀ ਸ਼ਰਦ ਹੁੰਦੀ ਆ ਕ ਮੰਤਰੀ ਸਰਾਦ ਤੇ ਵੀ ਕੋ ਕਾਨੂੰਨ ਹੁੰਦਾ ਤਾਰਾਂ ਹੁੰਦੀਆਂ ਕੰਦਾ ਨਹੀਂ ਹੁੰਦੀਆਂ ਤੋ ਇੱਥੇ ਤਾਂ ਕੰਦਾ ਕੱਡੀਆਂ ਹੋਈਆਂ ਵਾ ਪੂਰੀ ਤਰ੍ਹਾਂ ਪੰਜਾਬ ਦਾ ਬਾਰਡਰ ਸੀ ਲਿਆ ਹਰਿਆਣਾ ਦੇ ਵਿੱਚ 75000 ਅਰਧ ਸੈਨਿਕ ਫੋਰਸ ਲੱਗੇ ਆ ਦਿੱਲੀ ਨੂੰ ਵੀ ਬੰਦ ਕੀਤਾ ਗਿਆ ਤੋ ਜਿੰਨੀ ਸਾਡੀ ਆਰਥਿਕਤਾ ਦਾ ਨੁਕਸਾਨ ਹੋਇਆ ਸਾਡੇ ਵਪਾਰੀ ਦਾ ਹੋਇਆ ਹਰਿਆਣੇ ਦਾ ਹੋਇਆ ਤੋ ਕੇਂਦਰ ਸਰਕਾਰ ਕੋ ਇਸ ਗੱਲ ਦੀ ਪਰਪਾਈ ਹੋਣੀ ਚਾਹੀਦੀ ਆ ਮੈਨੂੰ ਲੱਗਦਾ ਮਾਨਯੋਗ ਸੁਪਰੀਮ ਕੋਰਟ ਨੂੰ ਸੋ ਕੋਲ ਨੋਟਿਸ ਲੈ ਕੇ ਇਹਦੀ ਕਾਰਵਾਈ ਕਰਨੀ ਚਾਹੀਦੀ ਆ ਲੋਕ ਸਭਾ ਦੇ ਚੋਣ ਵੀ ਨੇੜੇ ਆ ਰਹੇ ਨੇ ਜੀ ਇਸ ਦੇ ਬਾਰੇ ਤੁਹਾਡਾ ਕੀ ਕਹਿ ਦੇਖੋ ਸਾਡਾ ਚਨਾਵਾ ਨਾ ਕੋ ਰੌਲਾ ਨਹੀਂ ਹੈਗਾ ਕੇਂਦਰ ਸਾਡੇ ਨਾਲ ਅੱਜ ਬਹਿ ਕੇ ਸਾਡੀਆਂ ਮੰਗਾਂ ਮੰਨ ਲਵੇ ਤਾਂ ਵੀ ਠੀਕ ਆ ਨਹੀਂ ਹੋਊਗਾ ਨਵੀਂ ਸਰਕਾਰ ਆਊਗੀ ਉਹਦੇ ਕੋ ਮਨਵਾ ਲਾਂਗੇ ਅੰਦੋਲਨ ਹਰ ਹਾਲ ਦੇ ਵਿੱਚ ਜਾਰੀ ਰੱਖਾਂਗੇ ਜਦੋਂ ਦੇਸ਼ ਨੇ ਨਵਾਂ ਪ੍ਰਧਾਨ ਮੰਤਰੀ ਨਵੀਂ ਸਰਕਾਰ ਚੁਣੀ ਆ ਉਹਦੇ ਵਿੱਚ ਕਿਸਾਨ ਮਜ਼ਦੂਰ ਦਾ ਅਜੰਡਾ ਵੀ ਸਾਰੇ ਦੇਸ਼ ਵਿੱਚ ਜਾਣਾ ਚਾਹੀਦਾ ਅਸੀਂ ਆਪਦਾ ਝੰਡਾ ਤੈਅ ਕਰਵਾਵਾਂਗੇ ਆਉਣ ਵਾਲੀ ਸਰਕਾਰ ਕੋਲ ਕੀ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੀ ਕੋਈ ਬਲੂਟਿੰਗ ਪਾਰਟੀ ਵੀ ਇਸ ਦੇ ਤੁਹਾਡਾ ਸਮਰਥਨ ਕਰ ਰਹੀ ਹੈ ਜੀ ਦੇਖੋ ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਵਾ ਜਿੰਨਾ ਜਿੰਨਾਂ ਨੇ ਸੱਤਾ ਤੇ ਰਾਜ ਕੀਤਾ ਕਿਸੇ ਨੇ ਵੀ ਕਿਸਾਨ ਮਜ਼ਦੂਰ ਦੀ ਸੁਣੀ ਨਹੀਂ ਹੈਗੀ ਜੋ ਪੰਜਾਬ ਦੀ ਵਿਧਾਨ ਸਭਾ ਚਾਰਿਆ ਇਹ ਵੀ ਭਾਜਪਾ ਦਾ ਹੱਥ ਪਟਾਉਣ ਵਾਲੀ ਗੱਲ ਆ ਕੋਈ ਹੁਣ ਜੜੀਆਂ ਚੈਨਲਾਂਾਂ ਦੀਆਂ ਡਿਬੇਟਾਂ ਵਾ ਨਾ ਉਹ ਇਸ ਗੱਲ ਤੇ ਚੱਲਣ ਕੇ ਦਾ ਸੁਭਾਅ ਕਿਹੋ ਜਿਹਾ ਕਿਹੋ ਜਿਹਾ ਨਹੀਂ ਹੈਗਾ ਲੋਕਾਂ ਦੇ ਮੁੱਦੇ ਤੋੜੇ ਆ ਰੋਜ਼ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਤੇ ਡਿਬੇਟਾਂ ਹੁੰਦੀਆਂ ਉਹਨੂੰ ਚੇਂਜ ਕਰ ਦਿੱਤਾ ਹੈਗਾ ਤਾਂ ਅਸੀਂ ਤੇ ਭਗਵੰਤ ਮਾਨ ਸਰਕਾਰ ਨੂੰ ਕਹਿੰਨੇ ਆਂ ਵੀ ਜੋ ਕੁਝ ਪੰਜਾਬ ਨਾਲ ਹੋਇਆ ਕੀ ਫਿਕਸਮੈਟ ਸੀਗਾ ਜਾਂ ਆਰਡਰ ਸੀਗਾ ਉਹਦੇ ਬਾਰੇ ਤਾਂ ਮਾਨਯੋਗ ਮੁੱਖ ਮੰਤਰੀ ਦੱਸਣਗੇ ਵੀ ਕੀ ਹੋਇਆ ਜਾਂ ਫਿਰ ਜੇ ਸੱਚੇ ਜੇ ਤੇ ਜਿਸ ਕਿਸਮ ਦੇ ਸਾਡੇ ਨੌਜਵਾਨ ਜ਼ਖਮੀ ਹੋਏ ਆ ਉਹਨਾਂ ਦੇ ਖਿਲਾਫ ਦੂਜੀ ਐਫਆਈਆਰ ਦਰਜ ਕਰੋ ਪੰਜਾਬ ਦੀ ਸੁਤੰਤਰ ਟੈਰੀਟਰੀ ਨੂੰ ਕਿਸੇ ਨੂੰ ਵੀ ਵਰਤਣ ਦਾ ਹੱਕ ਨਹੀਂਗਾ ਮਮਤਾ ਬਨਰਜੀ ਵਾਹਿਦ ਮੁੱਖ ਮੰਤਰੀ ਆ ਜਿਹਦੀ ਟੈਰੀਟਰੀ 'ਚ ਈਡੀ ਵੀ ਨਹੀਂ ਜਾ ਸਕਦੀ ਜੇ ਕਿਸੇ ਮੁੱਖ ਮੰਤਰੀ ਦਾ ਮਨ ਕਰਦਾ ਹੋਵੇ ਸਾਡੀ ਟੈਰੀਟਰੀ ਨੂੰ ਇਸਤੇਮਾਲ ਨਹੀਂ ਕੀਤਾ ਜਾਖਦਾ ਜੋ ਇਸ ਵੇਲੇ ਸੁਨੀਲ ਜਾਖੜ ਜੀ ਬੋਲ ਰਹੇ ਆ ਕਹਿ ਰਹੇ ਆ ਉਹ ਜੋ ਕੇਂਦਰ ਨੇ ਅੰਦਰ ਪ੍ਰਸਤਾਵ ਰੱਖਿਆ ਸੀਗਾ ਠੀਕ ਹੈ ਉਹੀ ਬੋਲੀ ਬੋਲ ਰਹੇ ਕੰਟੈਕਟ ਬੇਸ ਖੇਤੀ ਔਰ ਸੁਨੀਲ ਜਾਖੜ ਜੀ ਜਿਹੜੇ ਲਊ ਨਾ ਕੇਂਦਰ ਸਰਕਾਰ ਨਾਤੀ ਆ ਉਹ ਉਹਦੇ ਲਊ ਦੇ ੱੱਬੇ ਤੋਂ ਨਾ ਚਾਹੁੰਦੇ ਧੁਪਨੇ ਨਹੀਂ ਹੈਗੇ ਏਡੀ ਛੇਤੀ ਜਿਹੜੇ ਕਿਸਾਨ ਜਿਹੜੇ ਪ੍ਰਦਰਸ਼ਨ ਕਰਦੇ ਵੀ ਜੀ ਜ਼ਖਮੀ ਵੀ ਹੋ ਰਹੇ ਜੀ ਇਹਨੂੰ ਤੁਸੀਂ ਕਿਦਾਂ ਦੇਖਦੇ ਹੋ ਜੀ ਆਖੀ ਸਰਕਾਰਾਂ ਦਾ ਦੇਖੋ ਸਵਾਲ ਤਾਂ ਇਹ ਹੈਗਾ ਵੀ ਕੇਂਦਰ ਸਰਕਾਰ ਸਾਨੂੰ ਰਾਜਤਾਨੀ ਜਾਣ ਦਿੰਦੀ ਗੋਲੀਆਂ ਉਹ ਚਲਾ ਰਹੇ ਹਨਜੀ ਗੋਣ ਜੋ ਚਲਾ ਰਹਿਆ ਬੁਲੇਟ ਉਹ ਚਲਾ ਰਹੇ ਆ 79 ਲੋਕਾਂ ਨੇ ਜ਼ਖਮੀ ਹੋਣਾ ਜੀ ਟੱਕਾ ਵਾ ਸਾਡੇ ਨਾਲ ਜਬਰ ਆ ਪਰ ਜਿਹੜੀ ਕਾਲ ਤੁਹਾਡੀ ਦਿੱਤੀ ਗਈ 6 ਤਰੀਕ ਨੂੰ ਜਾਣਾ ਤੁਸੀਂ ਦਿੱਲੀ ਟ੍ਰੇਨਾਂ ਰਾਹੀਂ ਜਾਂ ਬੱਸਾਂ ਰਾਹੀਂ ਜੋ ਤੁਸੀਂ ਕਿਹਾ ਆ ਕਿ ਲੱਗਦਾ ਕਿ ਕੇਂਦਰ ਜਾਣ ਦੇਗੀ ਹੁਣ ਵੀ ਕਿਉਂਕਿ 14 ਤਰੀਕ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਹੈਗੀ ਹੈ ਦੇਖੋ ਜਾਣ ਦੇਵੇ ਨਾ ਜਾਣ ਦੇਵੇ ਸਰਕਾਰ